ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਦੁਨੀਆ ਕਿੰਨੀ ਤਰੱਕੀ ਕਰ ਰਹੀ ਹੈ ਤੇ ਹਿੰਦੁਸਤਾਨ ਦੀ ਕੀ ਆਪਣੀ ਪੋਜੀਸ਼ਨ ਹੈ ਵਰਲਡ ਦੇ ਵਿੱਚ, ਜਿੱਥੇ AI, artificial intelligence, America ਨੇ ਉਹਦੇ ਤੇ ਕੰਮ ਚੱਲ ਰਿਹਾ ਹੈ ਤੇ ਲੋਕੀ ਇੰਨਾ ਜ਼ਿਆਦਾ ਕਹਿ ਲਓ ਕੰਪਿਊਟਰ 'ਚ ਐਡਵਾਂਸ ਕਰ ਰਹੇ ਨੇ ਤੇ ਹੋਰ ਵੀ ਟੈਕਨੋਲੋਜੀ ਦੇ ਵਿੱਚ ਐਡਵਾਂਸ ਕਰ ਰਹੇ ਨੇ। ਉਹ ਸਾਰੇ ਦੇ ਉੱਤੇ ਚਾਈਨਾ ਨੇ ਇੱਕ ਦਿਨ ਦੇ ਵਿੱਚ ਡੀਪ ਸੀ ਨਾਮ ਦੀ ਇੰਟੈਲੀਜੈਂਸ ਕੱਢ ਕੇ ਅਮਰੀਕਾ ਨੂੰ ਮੂਧੇ ਮੂੰਹ ਸੁੱਟਤਾ। ਕਹਿ ਲਓ ਇੱਕ ਵਰਲਡ ਪਾਵਰ ਬਣਨ ਨੂੰ ਜਾ ਰਿਹਾ ਹੈ। ਆਪਣਾ 600 ਟ੍ਰਿਲੀਅਨ ਦਾ ਸਟਾਕ ਦਾ ਇੱਕ ਦਿਨ 'ਚ ਚਾਈਨਾ ਦੀ ਕੰਪਨੀ ਨੂੰ ਫਾਇਦਾ ਹੋਇਆ ਤੇ ਅਮਰੀਕਾ ਨੂੰ ਘਾਟਾ ਪਿਆ, ਜਿਸ ਕਰਕੇ ਸਾਰੀ ਵਰਲਡ ਹੀ ਸਥਿਤੀ ਡਾਮਾਡੋਲ ਹੈ। ਤੇ ਆਪਾਂ ਇੰਡੀਆ, ਜਿੱਥੇ ਇੰਨੀਆਂ ਅਵਿਸ਼ਕਾਰ ਹੋ ਰਹੇ ਨੇ, ਸਾਰੇ ਪਾਸੇ ਇੰਨਾ ਕੁਝ ਚੱਲ ਰਿਹਾ, ਉੱਥੇ ਆਪਾਂ ਇੰਡੀਆ ਵੀ ਬੜੀ ਅੱਗੇ ਤਰੱਕੀ ਕਰਨ ਲੱਗੇ ਆ। ਆਪਾਂ ਵਾਪਸ ਸੰਵਿਧਾਨ ਨੂੰ, ਜਿਹੜਾ ਪੁਰਾਣਾ ਸੰਵਿਧਾਨ ਹੈ ਉਹਨੂੰ ਛੱਡ ਕੇ ਮੰਨੂ ਸਿਮ੍ਰਤੀ ਸੀਗੀ, ਉਹਦੇ ਤੇ ਵਾਪਸ ਆਉਣ ਲੱਗੇ ਆ, ਜਿਹਦੇ ਵਿੱਚ ਹਿੰਦੂਤਵ ਦਾ ਏਜੰਡਾ ਤੇ ਹਿੰਦੂਤਵ ਦੇ ਮੁਤਾਬਕ ਸਾਰੀਆਂ ਗੱਲਾਂ ਕਰਾਉਣ ਬਾਰੇ ਇਹ ਉਹਨੂੰ ਲਾਗੂ ਕਰਨ ਲੱਗੇ ਨੇ। ਦੇਖੋ ਕਿੱਥੇ ਵਰਲਡ ਤਰੱਕੀਆਂ ਕਰ ਰਿਹਾ ਤੇ ਆਪਾਂ ਪਿੱਛੇ ਨੂੰ ਮੁੜ ਰਹੇ ਹਾਂ। ਤੇ ਆਪਾਂ ਨੂੰ ਜਾਤ ਪਾਤ ਤੇ ਜਿਹੜੀ ਕਹਿ ਲਓ ਧਰਮਾਂ ਦੇ ਨਾਮ ਤੇ ਹੋਰ ਤੇ ਆਪਾਂ ਨੂੰ ਲੜਾ ਕੇ, ਆਪਸ 'ਚ ਫਰਕ ਪਵਾ ਕੇ, ਆਪਾਂ ਨੂੰ ਜਿਹੜੀ ਡਿਵਾਈਡ ਕਰਕੇ ਡਿਕਟੇਟਰਸ਼ਿਪ ਕੰਨੀ ਨੂੰ ਵੱਧ ਰਹੇ ਹਾਂ। ਇਹ ਹਿੰਦੁਸਤਾਨ ਦੀ ਜਿਹੜੀ ਕਹਿ ਲਓ ਇੱਕ ਹਿੰਦੁਸਤਾਨ ਲਈ ਤੇ ਅਮਰੀਕਾ ਲਈ ਵੀ ਮਾੜੀ ਖਬਰ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਈਨਾ ਇੱਕ ਸੁਪਰ ਪਾਵਰ ਬਣ ਕੇ ਉੱਭਰ ਰਿਹਾ ਹੈ ਤੇ ਇੰਡੀਆ ਦਾ ਪੜੋਸੀ ਹੋਣ ਦੇ ਨਾਤੇ ਆਪਾਂ ਨੂੰ ਇਹ ਚੀਜ਼ ਤੇ ਜ਼ਿਆਦਾ ਵਿਚਾਰ ਕਰਨਾ ਚਾਹੀਦਾ ਵੀ ਆਪਾਂ ਤਰੱਕੀ ਕਰਕੇ ਕਿਵੇਂ ਆਪਣੇ ਬਾਰਡਰ ਸੇਫ ਰੱਖਾਂਗੇ, ਕਿਵੇਂ ਆਪਾਂ ਟੈਕਨੋਲੋਜੀ ਵਾਈਜ਼ ਉਹਨਾਂ ਨੂੰ ਰੋਕ ਸਕਾਂਗੇ। ਪਰ ਨਹੀਂ, ਅਸੀਂ ਤਾਂ ਸੰਵਿਧਾਨ ਤੋੜ ਕੇ ਅਸੀਂ ਤਾਂ ਪੁਰਾਣੇ ਸਿਧਾਂਤਾਂ ਤੇ ਚੱਲਾਂਗੇ, ਹਿੰਦੂਤਵ ਦੀ ਗੱਲ ਕਰਾਂਗੇ। ਆਪਾਂ ਨੂੰ ਜਿੰਨੇ ਚਿਰ ਆਪਾਂ ਇਸ ਪਾਸੇ ਨੂੰ ਸਿਆਣੇ ਨਹੀਂ ਹੋਵਾਂਗੇ, ਐਈਂ ਲੋਕ ਧਰਮਾਂ ਦੇ ਨਾਮ ਤੇ ਲੜਾਉਂਦੇ ਰਹਿਣਗੇ। ਕਿਉਂ ਨਾ ਆਪਾਂ ਇਕੱਠੇ ਹੋ ਕੇ ਚੰਗੇ ਬੰਦਿਆਂ ਨੂੰ ਅੱਗੇ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।